ਇੱਕ ਵਾਰੀ ਹੋਰ। ਕਿਆ ਬਾਤ ਹੈ! ਲਓ, ਦੀਪ ਆ ਗਿਆ ਦਬੁਰਜੀ ਵਾਲਾ ਮੇਰੇ ਵੀਰੋ। ਕਦੇ ਦੀਪ ਚੰਡੂ ਕਹਿੰਦਾ ਹੁੰਦਾ ਹੈ ਵਨ ਇੱਕ ਵਾਰੀ ਹੋਰ, ਪਰ ਆਹ ਕਹਿੰਦੇ ਮੁੰਡੇ ਦੇ ਲਈ ਅੱਜ ਰਾਣੀ ਬਲਾ ਦੇ ਵਿੱਚ ਵਾਰ-ਵਾਰ ਦਰਸ਼ਕ ਬੋਲ ਰਹੇ ਆ ਵੀ ਦੀਪ ਆ ਗਿਆ ਦਬੁਰਜੀ ਵਾਲਾ। ਖੁਸ਼ੀ, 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 ਏ ਬੱਲੇ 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 ਬੱਲੇ, Khushi ਤੇ deep daburji ਵਾਲਾ ਤੇ ਦੁੱਗਾ ਵਾਲਾ। ਖੁਸ਼ੀ ਫੜਿਆ ਗਿਆ ਗੁੱਟ, ਬੱਲੇ ਬੱਲੇ ਕਰਵਾਉਂਦਾ ਹੋਇਆ ਛਾ ਗਿਆ ਮੁੰਡਾ ਕਹਿੰਦੇ ਨਿਰਮਲ ਪੰਚ ਦਾ। ਲੋ ਬੱਲੇ, ਬਹੁਤ ਦੁੱਗਾ ਵਾਲਿਆ, ਬਹੁਤ ਦੁੱਗਾ ਵਾਲਿਆ, ਕਮਾਲ ਕਰ ਦਿੱਤੀ ਮੇਰੇ ਵੀਰੋ। ਮਿਲਖੇ ਨੇ ਦਿੱਤਾ 500 ਮੇਰੇ ਵੀਰੋ, ਐਨ ਸਵਾਦ ਆ ਗਿਆ।
ਆਏ ਨਜ਼ਾਰਾ ਮੇਰੇ ਵੀਰੋ, ਬਹਿ ਜਾਓ ਮੇਰੇ ਵੀਰੋ, ਯਾਰੀ ਐਨ ਯਾਰੀ ਜੱਟ ਦੀ ਤੂਤ ਦਾ
ਰਾਣੀ ਬੁਲਾ ਲਿਓ, ਰਾਣੀ ਬੁਲਾ ਲਿਓ, ਸਵਾਦ।